ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਕੁਰਾਲੀ ਦੇ ਵਿੱਚ ਚੋਰੀਆਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਚੋਰੀਆਂ ਤਾਂ ਦੂਸਰੇ ਤੀਸਰੇ ਦਿਨ ਸੁਣਨ ਨੂੰ ਮਿਲਦਾ, ਫਲਾਣੀ ਜਗ੍ਹਾ ਹੋ ਗਈ, ਫਲਾਣੀ ਜਗ੍ਹਾ ਹੋ ਗਈ। ਅਸਲ ਦੇ ਵਿੱਚ ਬਹੁਤ ਜ਼ਿਆਦਾ ਲੋਕਲ ਬਾਹਰਲੇ ਬੰਦੇ ਜੋ ਵੀ ਹੈ ਚੋਰੀਆਂ ਦਾ ਕਰਦੇ ਨੇ, ਕਈਆਂ ਦਾ ਧੰਦਾ ਹੀ ਇਹੀ ਬਣਿਆ ਹੋਇਆ, ਹਰ ਰੋਜ਼ ਨਵਾਂ ਸੁਣਨ ਨੂੰ ਮਿਲਦਾ। ਪਰ ਇੱਥੇ ਮੈਂ ਇਹ ਜ਼ਰੂਰ ਕਹਾਂਗਾ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਿ ਜਿਉਂ-ਜਿਉਂ ਸ਼ਹਿਰ ਬੜਾ ਹੁੰਦਾ ਜਾ ਰਿਹਾ, ਪੁਲਿਸ ਦੀ ਨਫਰੀ ਵਧਣੀ ਚਾਹੀਦੀ ਹੈ, ਜਿਹਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਪੈਟਰੋਲਿੰਗ ਹੋਵੇ ਤਾਂ ਕਿ ਇਸ ਚੀਜ਼ ਨੂੰ ਠੱਲ੍ਹ ਪਾਈ ਜਾ ਸਕੇ। ਸਰਕਾਰ ਨੂੰ ਇਹਦੇ ਵੱਲ ਖਾਸ ਧਿਆਨ ਦੇਣ ਦੀ ਲੋੜ ਹੈ। ਜਦ ਆਬਾਦੀ ਕਿਸੇ ਸ਼ਹਿਰ ਦੀ ਵੱਧਦੀ ਹੈ, ਉਹਦੇ ਨਾਲ ਨਾਲ ਐਡਮਿਨਿਸਟ੍ਰੇਟਿਵ ਵਾਸਤੇ ਵੀ ਪੁਲਿਸ ਦੀ ਨਫਰੀ ਵੀ ਵਧਣੀ ਚਾਹੀਦੀ।
ਕੋਈ ਸੀਸੀਟੀਵੀ 'ਚ ਵੀ ਕੈਦ ਹੋਇਆ ਕਿਸੇ ਤਰੀਕੇ ਨਾਲ, ਪੁਲਿਸ ਨੇ ਕੀ ਆਸ਼ਵਾਸਨ ਦਿੱਤਾ ਹੁਣ?
ਪੁਲਿਸ ਨੇ ਇਹਨਾਂ ਨਾਲ ਗੱਲ ਹੋਈ ਹੈ, ਉਹ ਉਹ ਕਹਿੰਦੇ ਅਸੀਂ ਕਾਰਵਾਈ ਕਰ ਰਹੇ ਹਾਂ ਔਰ ਕਾਰਵਾਈ ਹੋਣੀ ਚਾਹੀਦੀ ਹੈ। ਉਹ ਵੀ ਛਾਣਬੀਣ ਕਰਕੇ ਹੀ ਕਰਨਗੇ, ਉਹਨਾਂ ਕੋਲ ਕਿਹੜਾ ਕੋਈ ਇਹੋ ਜਿਹਾ ਪੈਮਾਨਾ ਵੀ ਜਿਹੜਾ ਬਿਨਾਂ ਦੇਖੇ ਪਤਾ ਲੱਗ ਜੂਗਾ, ਲੱਭ ਕੇ ਹੀ ਲੱਭੇਗਾ ਬੰਦਾ ਤਾਂ।
ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਕੁਰਾਲੀ ਦੇ ਵਿੱਚ ਚੋਰੀਆਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਚੋਰੀਆਂ ਤਾਂ ਦੂਸਰੇ ਤੀਸਰੇ ਦਿਨ ਸੁਣਨ ਨੂੰ ਮਿਲਦਾ, ਫਲਾਣੀ ਜਗ੍ਹਾ ਹੋ ਗਈ, ਫਲਾਣੀ ਜਗ੍ਹਾ ਹੋ ਗਈ। ਅਸਲ ਦੇ ਵਿੱਚ ਬਹੁਤ ਜ਼ਿਆਦਾ ਲੋਕਲ ਬਾਹਰਲੇ ਬੰਦੇ ਜੋ ਵੀ ਹੈ ਚੋਰੀਆਂ ਦਾ ਕਰਦੇ ਨੇ, ਕਈਆਂ ਦਾ ਧੰਦਾ ਹੀ ਇਹੀ ਬਣਿਆ ਹੋਇਆ, ਹਰ ਰੋਜ਼ ਨਵਾਂ ਸੁਣਨ ਨੂੰ ਮਿਲਦਾ। ਪਰ ਇੱਥੇ ਮੈਂ ਇਹ ਜ਼ਰੂਰ ਕਹਾਂਗਾ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਿ ਜਿਉਂ-ਜਿਉਂ ਸ਼ਹਿਰ ਬੜਾ ਹੁੰਦਾ ਜਾ ਰਿਹਾ, ਪੁਲਿਸ ਦੀ ਨਫਰੀ ਵਧਣੀ ਚਾਹੀਦੀ ਹੈ, ਜਿਹਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਪੈਟਰੋਲਿੰਗ ਹੋਵੇ ਤਾਂ ਕਿ ਇਸ ਚੀਜ਼ ਨੂੰ ਠੱਲ੍ਹ ਪਾਈ ਜਾ ਸਕੇ। ਸਰਕਾਰ ਨੂੰ ਇਹਦੇ ਵੱਲ ਖਾਸ ਧਿਆਨ ਦੇਣ ਦੀ ਲੋੜ ਹੈ। ਜਦ ਆਬਾਦੀ ਕਿਸੇ ਸ਼ਹਿਰ ਦੀ ਵੱਧਦੀ ਹੈ, ਉਹਦੇ ਨਾਲ ਨਾਲ ਐਡਮਿਨਿਸਟ੍ਰੇਟਿਵ ਵਾਸਤੇ ਵੀ ਪੁਲਿਸ ਦੀ ਨਫਰੀ ਵੀ ਵਧਣੀ ਚਾਹੀਦੀ।
ਕੋਈ ਸੀਸੀਟੀਵੀ 'ਚ ਵੀ ਕੈਦ ਹੋਇਆ ਕਿਸੇ ਤਰੀਕੇ ਨਾਲ, ਪੁਲਿਸ ਨੇ ਕੀ ਆਸ਼ਵਾਸਨ ਦਿੱਤਾ ਹੁਣ?
ਪੁਲਿਸ ਨੇ ਇਹਨਾਂ ਨਾਲ ਗੱਲ ਹੋਈ ਹੈ, ਉਹ ਉਹ ਕਹਿੰਦੇ ਅਸੀਂ ਕਾਰਵਾਈ ਕਰ ਰਹੇ ਹਾਂ ਔਰ ਕਾਰਵਾਈ ਹੋਣੀ ਚਾਹੀਦੀ ਹੈ। ਉਹ ਵੀ ਛਾਣਬੀਣ ਕਰਕੇ ਹੀ ਕਰਨਗੇ, ਉਹਨਾਂ ਕੋਲ ਕਿਹੜਾ ਕੋਈ ਇਹੋ ਜਿਹਾ ਪੈਮਾਨਾ ਵੀ ਜਿਹੜਾ ਬਿਨਾਂ ਦੇਖੇ ਪਤਾ ਲੱਗ ਜੂਗਾ, ਲੱਭ ਕੇ ਹੀ ਲੱਭੇਗਾ ਬੰਦਾ ਤਾਂ।